NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਸੰਬੰਧੀ ਵਰਧਮਾਨ ਜੈਨ ਦੀ ਪ੍ਰਧਾਨਗੀ ਹੇਠ ਸਨਵਿਊ ਐਨਕਲੇਵ ਵਿੱਚ ਇੱਕ ਨੁੱਕੜ ਮੀਟਿੰਗ ਦਾ ਆਯੋਜਨ ਕੀਤਾ ਗਿਆ। ਨੁੱਕੜ ਮੀਟਿੰਗ ਦੌਰਾਨ ਭਾਜਪਾ ਉਮੀਦਵਾਰ ਜੀਵਨ ਗੁਪਤਾ ਨੇ ਹਿੱਸਾ ਲਿਆ ਅਤੇ ਪਿਛਲੇ 11 ਸਾਲਾਂ ਵਿੱਚ ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਅਤੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਦੇਸ਼ ਵਿੱਚ ਇੱਕ ਵੱਡੀ ਤਬਦੀਲੀ ਆਈ ਹੈ। ਇਸ ਸਮੇਂ ਦੌਰਾਨ ਲਗਭਗ 25 ਕਰੋੜ ਲੋਕ ਗਰੀਬੀ ਤੋਂ ਬਾਹਰ ਆਉਣ ਵਿੱਚ ਸਫਲ ਹੋਏ ਹਨ। ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਨੇ ਬਹੁ ਆਯਾਮੀ ਗਰੀਬੀ ਨੂੰ ਖਤਮ ਕਰਨ ਦਾ ਸੰਕਲਪ ਲਿਆ ਅਤੇ ਨਤੀਜੇ ਵਜੋਂ ਅੱਜ ਕਰੋੜਾਂ ਲੋਕ ਤੇਜ਼ੀ ਨਾਲ ਬਿਹਤਰ ਜੀਵਨ ਵੱਲ ਵਧ ਰਹੇ ਹਨ। ਭਾਜਪਾ ਪੰਜ ਸਿਧਾਂਤਾਂ ਤੇ ਕੰਮ ਕਰਦੀ ਹੈ, ਜਿਨ੍ਹਾਂ ਵਿੱਚ ਰਾਸ਼ਟਰਵਾਦ, ਲੋਕਤੰਤਰ ਵਿੱਚ ਵਿਸ਼ਵਾਸ, ਗਰੀਬਾਂ, ਵਾਂਝਿਆਂ ਅਤੇ ਸ਼ੋਸ਼ਿਤਾਂ ਅਤੇ ਗਾਂਧੀਵਾਦੀ ਸੋਚ, ਸਾਰੇ ਧਰਮਾਂ ਦੀ ਸਮਾਨਤਾ ਅਤੇ ਕਦਰਾਂ ਕੀਮਤਾਂ ਤੇ ਆਧਾਰਿਤ ਰਾਜਨੀਤੀ ਸ਼ਾਮਲ ਹਨ। ਅੱਜ ਆਪਰੇਸ਼ਨ ਸਿੰਦੂਰ ਅਤੇ ਮੇਕ ਇਨ ਇੰਡੀਆ ਰੱਖਿਆ ਨੀਤੀ ਦੀ ਪੂਰੀ ਦੁਨੀਆ ਵਿੱਚ ਸ਼ਲਾਘਾ ਕੀਤੀ ਜਾ ਰਹੀ ਹੈ। ਅੱਜ ਮੋਦੀ ਸਰਕਾਰ ਨੇ ਸਾਬਤ ਕਰ ਦਿੱਤਾ ਹੈ ਕਿ ਮਜ਼ਬੂਤ ਇੱਛਾ ਸ਼ਕਤੀ ਅਤੇ ਲੋਕਾਂ ਦੀ ਸੇਵਾ ਕਰਨ ਦੇ ਸੰਕਲਪ ਨਾਲ ਦੇਸ਼ ਵਿੱਚ ਸਕਾਰਾਤਮਕ ਬਦਲਾਅ ਲਿਆਂਦਾ ਜਾ ਸਕਦਾ ਹੈ। ਪਰ ਪੰਜਾਬ ਵਿੱਚ ਆਪ ਦੇ 3.5 ਸਾਲਾਂ ਦੇ ਰਾਜ ਵਿੱਚ ਕੋਈ ਨੀਤੀ ਨਾ ਹੋਣ ਕਾਰਨ ਸੂਬੇ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਅੱਜ ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ, ਜੋ ਆਪਣੇ ਆਪ ਨੂੰ ਪੰਜਾਬੀਆਂ ਦਾ ਸ਼ੁਭਚਿੰਤਕ ਕਹਿੰਦੇ ਹਨ, ਕੇਜਰੀਵਾਲ ਨੂੰ ਰਾਜ ਸਭਾ ਭੇਜਣ ਲਈ ਪਿਛਲੇ ਕਈ ਦਿਨਾਂ ਤੋਂ ਲੁਧਿਆਣਾ ਵਿੱਚ ਡੇਰਾ ਲਾ ਕੇ ਬੈਠੇ ਹਨ। ਉਹਨਾਂ ਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੈ, ਉਹਨਾਂ ਨੂੰ ਸਿਰਫ ਕੇਜਰੀਵਾਲ ਦੀ ਚਿੰਤਾ ਹੈ ਕਿ ਜੇਕਰ ਆਪ ਇਹ ਸੀਟ ਹਾਰ ਜਾਂਦੀ ਹੈ ਤਾਂ ਕੇਜਰੀਵਾਲ ਦਾ ਰਾਜ ਸਭਾ ਮੈਂਬਰ ਬਣਨ ਦਾ ਸੁਪਨਾ ਚਕਨਾਚੂਰ ਨਾ ਹੋ ਜਾਵੇ। ਇਸ ਮੌਕੇ ਸੁਭਾਸ਼ ਪ੍ਰਵਿੰਦਰ ਸਿੰਘ, ਬਸੰਦੀਪ ਸਿੰਗਲਾ, ਦਿਨੇਸ਼ ਕੁਮਾਰ ਐਸ, ਗੌਰਵ ਗੋਇਲ, ਸਚਿਨ ਨਿਰਮਲ, ਭਾਰਤ ਭੂਸ਼ਣ ਜੈਨ, ਜਗਦੀਸ਼ ਚੰਦਰ, ਸੁਭਾਸ਼ ਜੈਨ, ਵਿਕਾਸ ਗੁਪਤਾ, ਅਨਿਲ ਕੇ ਜੈਨ, ਅਮਰਚੰਦ ਜੈਨ, ਰਾਹੁਲ ਗੁਪਤਾ, ਰਾਜ ਅਗਰਵਾਲ, ਕੇਦਾਰ ਬਿਮਲ ਗੁਪਤਾ, ਰਾਜੀਵ ਸੁਧਾਰ ਗੋਇਲ, ਸੁਧੀਰ ਗੋਇਲ, ਮਨੀਸ਼ ਸੰਜੀਵ ਮਲਹੋਤਰਾ, ਗੁਲਸ਼ਨ ਬਾਵਾ, ਅਰੁਣ ਮਲਹੋਤਰਾ, ਰਾਜਕੁਮਾਰ ਜਸ਼ ਨਾਰੰਗ ਆਦਿ ਹਾਜ਼ਰ ਸਨ।